ਸੀਐਮ ਭਗਵੰਤ ਮਾਨ ਬਟਾਲੇ ਦੇ ਵਿੱਚ ਨਵੀਆਂ ਬਣ ਰਹੀਆਂ ਤਹਿਸੀਲਾਂ ਦਾ ਉਦਘਾਟਨ ਕਰਨ ਲਈ ਪਹੁੰਚਣਗੇ, ਪਰ ਜਿਹੜੇ ਸਰਵਣ ਸਿੰਘ ਪੰਧੇਰ ਨੇ ਉਹ ਕਹਿ ਰਹੇ ਨੇ ਕਿ ਅਸੀਂ ਹੁਣ ਮੁੱਖ ਮੰਤਰੀ ਨੂੰ ਇੱਥੇ ਘੇਰਾਂਗੇ ਅਤੇ ਪੁੱਛਾਂਗੇ ਕਿ ਸਾਡਾ ਸ਼ੰਭੂ ਅਤੇ ਖਨੌਰੀ ਦੇ ਵਿੱਚ ਜਿਹੜਾ ਸਾਡਾ ਮੋਰਚਾ ਸੀ ਉਹ ਕਿਉਂ ਪੱਟਿਆ ਗਿਆ ਤੇ ਕੀ ਮਜਬੂਰੀ ਪੈ ਗਈ ਸੀ, ਅਸੀਂ ਕੀ ਕਰਤਾ ਸੀ ਸਰਕਾਰ ਦਾ ਮਾੜਾ, ਜਾਂ ਅਸੀਂ ਪੰਜਾਬ ਦਾ ਕੀ ਅਜਿਹਾ ਕਰਤਾ ਸੀ ਕਿ ਤੁਹਾਨੂੰ ਸਾਨੂੰ ਚੱਕਣਾ ਪੈ ਗਿਆ। ਅਸੀਂ ਪੰਜਾਬ ਲਈ, ਪੰਜਾਬ ਦੇ ਲੋਕਾਂ ਲਈ ਹੀ ਲੜ ਰਹੇ ਸੀ, ਪੰਜਾਬ ਦੇ ਲੋਕਾਂ ਦਾ, ਕਿਸਾਨਾਂ ਦਾ ਜਿਹੜਾ ਹੱਕ ਸੀ ਉਹ ਲੈਣ ਲਈ ਬੈਠੇ ਸੀ ਅਤੇ ਉਲਟਾ ਤੁਹਾਡੇ ਜਿਹੜੇ ਐਮਐਲਏ ਨੇ ਉਹਨਾਂ ਨੇ ਸਾਡੀ ਰਾਖੀ ਤਾਂ ਕੀ ਕਰਨੀ ਸੀ, ਸਾਡੇ ਜਿਹੜੀਆਂ ਟਰਾਲੀਆਂ ਨੇ, ਸਾਡਾ ਸਮਾਨ ਹੈ ਉਹ ਚੋਰੀ ਕਰ ਲਿਆ ਅਤੇ ਉਹਨਾਂ ਦੇ ਬੰਦਿਆਂ ਕੋਲੋਂ ਜਿਹੜੀਆਂ ਟਰਾਲੀਆਂ ਨੇ ਉਹ ਮਿਲੀਆਂ ਨੇ, ਸਾਡਾ ਜ਼ਰੂਰੀ ਸਮਾਨ ਮਿਲਿਆ, ਲੱਖਾਂ ਕਰੋੜਾਂ ਦਾ ਸਮਾਨ ਕਿਸਾਨਾਂ ਦਾ ਚੱਕਿਆ ਗਿਆ। ਅਸੀਂ ਸਾਰੀਆਂ ਇਹ ਭਰਪਾਈਆਂ ਅਸੀਂ ਮੁੱਖ ਮੰਤਰੀ ਤੋਂ ਕਰਨੀਆਂ ਨੇ ਅਤੇ ਮੁੱਖ ਮੰਤਰੀ ਨੂੰ ਸਵਾਲ ਕਰਨੇ ਨੇ। ਕੀ ਕਹਿਣਾ ਸਰਵਣ ਸਿੰਘ ਪੰਧੇਰ ਦਾ, ਉਹ ਤੁਹਾਨੂੰ ਦਿਖਾਉਣੇ ਆ।
ਪੰਜਾਬ ਤੋਂ ਕੱਲ ਮੁੱਖ ਮੰਤਰੀ ਪੰਜਾਬ ਬਟਾਲੇ ਦੇ ਵਿੱਚ ਸੁਣਿਆ ਜਾ ਰਿਹਾ ਨਵੀਆਂ ਬਣ ਰਹੀਆਂ ਤਹਿਸੀਲਾਂ ਜਿਹੜੀਆਂ ਪਿਛਲੀ ਸਰਕਾਰ ਵੇਲੇ ਸ਼ੁਰੂ ਹੋਈਆਂ ਸੀਗੀਆਂ, ਉਹਦਾ ਉਦਘਾਟਨ ਕਰਨ ਪਹੁੰਚ ਰਹੇ ਨੇ। ਤੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਸਾਰੇ ਗੁਰਦਾਸਪੁਰ ਦੇ, ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ ਉੱਥੇ ਪਹੁੰਚਣ ਦੀ ਅਪੀਲ ਆ, ਤਾਂ ਜੋ ਅਸੀਂ ਪੀਸਫੁਲੀ ਢੰਗ ਨਾਲ ਆਪਣੇ ਮੁੱਖ ਮੰਤਰੀ ਕੋ ਜਿਹੜਾ ਵਾ ਜਵਾਬ ਸਵਾਲ ਕਰ ਸਕੀਏ ਵੀ ਖਨੌਰੀ ਤੇ ਸ਼ੰਭੂ ਮੋਰਚਾ ਕਿਉਂ ਉਠਾ ਲਿਆ ਗਿਆ, ਕੀ ਮਜਬੂਰੀਆਂ ਸੀਗੀਆਂ ਉਹਨਾਂ ਦੀਆਂ। ਉਹਦੇ ਨਾਲ ਨਾਲ ਜਿਵੇਂ ਤਸ਼ੱਦਦ ਕੀਤਾ ਗਿਆ ਕਿਸਾਨ ਆਗੂਆਂ ਤੇ ਤੇ ਆਮ ਕਿਸਾਨਾਂ ਮਜ਼ਦੂਰਾਂ ਦੇ ਉੱਤੇ, ਉਹ ਦੋਸ਼ੀ ਅਫਸਰ ਕਿਉਂ ਨਹੀਂ ਜਿਹੜੇ ਸਜ਼ਾਵਾਂ ਮਿਲੀਆਂ, ਔਰ ਜਿਹੜਾ ਸਮਾਨ ਟਰੈਕਟਰ ਟਰਾਲੀ ਸਮੇਤ ਹਰ ਤਰ੍ਹਾਂ ਦਾ ਸਮਾਨ ਚੋਰੀ ਕੀਤਾ ਗਿਆ ਉਹ ਕਿੱਥੇ ਆ, ਕਿਸਾਨਾਂ ਨੂੰ ਦਿੱਤਾ ਅਜੇ ਤੱਕ ਕਿਉਂ ਨਹੀਂ ਗਿਆ। ਐਮਐਸਪੀ ਗਰੰਟੀ ਕਾਨੂੰਨ ਤੇ ਉਹਨਾਂ ਦਾ ਸਟੈਂਡ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮੁਕਤੀ ਤੇ ਉਹਨਾਂ ਦਾ ਸਟੈਂਡ ਕੀ ਹੈਗਾ ਵਾ, ਇਹ ਸਪਸ਼ਟ ਕਰਾਉਣਾ ਹੈਗਾ। ਇਹਦੀ ਨਾਲ ਦੀ ਨਾਲ ਅੱਜ ਅਸੀਂ ਦੇਖ ਰਹੇ ਹਾਂ ਵੀ ਮੁੱਖ ਮੰਤਰੀ ਪੰਜਾਬ ਦੇ ਬਹੁਤ ਵੱਡੇ ਪੱਧਰ ਤੇ ਅਖਬਾਰਾਂ ਦੇ ਵਿੱਚ ਵਿਗਿਆਪਨ ਛਪੇ ਨੇ ਵੀ ਨਸ਼ਿਆਂ ਵਿਰੁੱਧ ਜਿਹੜੀ ਜਾਗ੍ਰਿਤੀ ਮੁਹਿੰਮ ਆ ਉਹ ਪੂਰੇ ਪੰਜਾਬ ਦੇ ਅੰਦਰ ਹਰ ਪਿੰਡਾਂ ਕਸਬਿਆਂ ਵਿੱਚ ਚਲਾਈ ਜਾਊਗੀ। ਮੈਨੂੰ ਨਹੀਂ ਲੱਗਦਾ ਇਹ ਵਾਅਦਾ ਕਰਕੇ ਆਏ ਸੀ ਮੁੱਖ ਮੰਤਰੀ ਸਾਹਿਬ ਵੀ ਅਸੀਂ ਨਸ਼ੇ ਤਾਂ ਨਹੀਂ ਬੰਦ ਕਰਾਵਾਂਗੇ 4 ਹਫ਼ਤਿਆਂ ਦੇ ਵਿੱਚ ਵਿੱਚ, ਕਹਿੰਦੇ ਸੀ 4 ਹਫ਼ਤਿਆਂ 'ਚ ਬੰਦ ਕਰਾਵਾਂਗੇ ਤੇ ਵਿਗਿਆਪਨ ਦਿਆ ਕਰਾਂਗੇ ਜਿਹਦੇ ਨਾਲ ਸਾਡੀ ਮਸ਼ਹੂਰੀ ਹੋਵੇ। ਦੇਖੋ, ਵਿਗਿਆਪਨ ਦਿੱਤਿਆਂ ਨਸ਼ੇ ਬੰਦ ਨਹੀਂ ਹੋਣੇ, ਸਿੱਧਾ ਜਿਹਾ ਸਵਾਲ ਆ। ਇਹ ਜਿਹੜੇ ਰਾਜ ਕਰਨ ਵਾਲੇ ਹਾਕਮ ਨੇ, ਪੁਲਿਸ ਪ੍ਰਸ਼ਾਸਨ ਨੇ ਔਰ ਨਸ਼ਾ ਮਾਫੀਆ, ਉਹਨਾਂ ਦਾ ਗੱਠਜੋੜ ਨਾਲ ਇਹ ਚੱਲ ਰਿਹਾ ਸਾਰਾ ਕੁਝ। ਮੈਨੂੰ ਲੱਗਦਾ ਜੇ ਜਾਗਰਤ ਕਰਨਾ ਵਾ ਮੁੱਖ ਮੰਤਰੀ ਸਾਹਿਬ ਤੇ ਇਹ ਜਾਗਰਤ ਕਰੋ ਵੀ ਸਾਡੀ ਸਰਕਾਰ ਦੇ ਵਿੱਚ ਆਮ ਲੋਕ ਜਾਗਰਤ ਹੋਣ। ਔਰ ਜਿਵੇਂ ਕੱਲ ਇੱਕ ਵੀਡੀਓ ਟੌਂਗ ਪਿੰਡ ਦੀ, ਜਿੱਥੇ ਤੁਹਾਡੇ ਵਿਧਾਇਕ ਨੇ, ਵਾਇਰਲ ਹੋਈ ਆ ਮੀਡੀਆ ਦੇ ਵਿੱਚ ਵੀ ਸ਼ਰਾਬ ਇਸੇ ਤਰੀਕੇ ਨਾਲ ਨਜਾਇਜ਼ ਸ਼ਰਾਬ ਵਿਕ ਰਹੀ ਹੈਗੀ ਆ। ਤੇ ਜਿਵੇਂ ਮਜੀਠੇ ਦੇ ਅੰਦਰ 24 ਤੋਂ ਵੱਧ ਆਮ ਜਨਤਾ ਬੇਕਸੂਰੇ ਜਿਵੇਂ ਮਾਰੇ ਗਏ ਆ, ਉਹਨਾਂ ਦਾ ਕੋਈ ਹਾਲ ਪੁੱਛਣ ਵਾਲਾ ਨਹੀਂ। ਤੇ ਇਹ ਜਾਗਰਤ ਕਰੋ ਲੋਕਾਂ ਨੂੰ ਵੀ ਜਦੋਂ ਕੈਪਟਨ ਦੀ ਸਰਕਾਰ ਸੀ 2020 ਦੇ ਵਿੱਚ, ਤੇ ਮੈਂ ਅਜੇ ਵਿਰੋਧੀ ਧਿਰ ਦਾ ਨੇਤਾ ਕਹਿੰਦਾ ਸੀ ਵੀ ਕੈਪਟਨ ਅਮਰਿੰਦਰ ਤੇ ਪਰਚਾ ਹੋਣਾ ਚਾਹੀਦਾ, ਤੇ ਹੁਣ ਕਿਉਂਕਿ ਸਾਡੀ ਸਰਕਾਰ ਆ, ਮੈਂ ਨਹੀਂ ਕਹੂੰਗਾ ਵੀ ਮੇਰੇ ਤੇ ਪਰਚਾ ਹੋਵੇ, ਮੈਂ ਤਾਂ ਨਿੱਕੇ ਮੋਟੇ ਮੋਹਰਿਆਂ ਦੇ ਖਿਲਾਫ ਕਾਰਵਾਈ ਕਰਨੀ ਸੀ, ਕਰ ਦਿੱਤੀ ਹੈਗੀ। ਇਹ ਵੀ ਜਾਗਰਤ ਕਰੋ ਵੀ ਅਸੀਂ ਅਦਾਲਤਾਂ ਦੇ ਮੋਢੇ ਤੇ ਰੱਖ ਕੇ, ਜਦੋਂ ਵਿਰੋਧੀ ਧਿਰ ਸੀਗੇ ਕਹਿੰਦੇ ਸੀ ਵੀ ਕਿਸਾਨਾਂ ਨੂੰ ਜ਼ਮੀਨਾਂ ਦਾ ਇੱਕ ਇੱਕ ਪੈਸਾ ਦੇਵਾਂਗੇ, ਹੁਣ ਅਦਾਲਤਾਂ ਦੇ ਮੋਢੇ ਤੇ ਰੱਖ ਕੇ ਅਖੌਤੀ ਕਾਰਪੋਰੇਟ ਦੇ ਵਿਕਾਸ ਮਾਡਲ ਨੂੰ ਕਹਿ ਕੇ ਔਰ ਪ੍ਰਚਾਰ ਪ੍ਰੋਪੇਗੈਂਡਾ ਸਾਡੇ ਖਿਲਾਫ ਮੀਡੀਆ ਵੀ ਕਰੂਗਾ ਵੀ ਵਿਕਾਸ ਦੇ ਵਿੱਚ ਅੜੋੜਾ ਨੇ, ਅਸੀਂ ਕਿਸਾਨਾਂ ਨੂੰ ਕੋਈ ਪੈਸਾ ਧੇਲਾ ਨਹੀਂ ਦੇਣਾ ਹੈਗਾ ਜ਼ਮੀਨਾਂ ਦਾ। ਔਰ ਕਿਸਾਨਾਂ ਤੇ ਜ਼ਬਰ ਢਾਹ ਕੇ, ਮਾਵਾਂ ਭੈਣਾਂ ਤੇ ਜ਼ਬਰ ਢਾਹ ਕੇ ਜਬਰੀ ਜ਼ਮੀਨਾਂ ਅਕਵਾਇਰ ਕਰਨੀਆਂ ਹੈਗੀਆਂ ਵਾ। ਜਿੱਥੋਂ ਤੱਕ ਅਦਾਲਤਾਂ ਦਾ ਸਵਾਲ ਹੈ, ਅਸੀਂ ਪੂਰੀ ਦੁਨੀਆ ਨੂੰ, ਪੂਰੇ ਮੀਡੀਆ ਨੂੰ ਅਸੀਂ 2013 ਦਾ ਸੁਪਰੀਮ ਕੋਰਟ ਦਾ ਫੈਸਲਾ ਰੱਖ ਦਾਂਗੇ, ਜਸਟਿਸ ਸਿੰਘਵੀ ਤੇ ਗੰਗੋਲੀ ਦਾ, ਜਿਹਨੇ ਗ੍ਰੇਟ ਨੋਇਡਾ ਵਾਲੇ ਕੇਸ 'ਚ ਕਿਹਾ ਸੀ ਵੀ ਬਹੁ ਫਸਲੀ ਜ਼ਮੀਨਾਂ ਨਹੀਂ ਖੋਹਣੀਆਂ ਚਾਹੀਦੀਆਂ। ਸਾਡੇ ਵਾਲੇ ਫੈਸਲੇ ਸ਼ਾਇਦ ਸਰਕਾਰਾਂ ਨੂੰ ਠੀਕ ਨਹੀਂ ਲੱਗਦੇ ਅਦਾਲਤਾਂ ਦੇ। ਔਰ ਪੰਜਾਬ ਹਾਈ ਕੋਰਟ ਦਾ ਫੈਸਲਾ ਵੀ 15 ਦਿਨਾਂ ਬਾਅਦ ਜਿਹੜੀ ਗੰਨੇ ਦੀ ਪੇਮੈਂਟ ਉਹ ਪੈਣੀ ਚਾਹੀਦੀ ਆ, ਅਜੇ ਤੱਕ ਉਹ ਵੀ ਇੰਪਲੀਮੈਂਟ ਨਹੀਂ ਹੈਗਾ। ਜਿਵੇਂ ਹੁਣ ਮਾਲਵੇ ਦੇ ਵਿੱਚ ਵੀ ਅਦਾਲਤਾਂ ਦੇ ਹੁਕਮਾਂ ਦੇ ਨਾਂ ਹੇਠ ਜ਼ਬਰ ਹੋ ਰਿਹਾ ਹੈਗਾ ਭਾਰਤਮਾਲਾ ਯੋਜਨਾ ਤਹਿਤ, ਇਹ ਵੀ ਸਵਾਲ ਕਰਾਂਗੇ ਮੁੱਖ ਮੰਤਰੀ ਸਾਹਿਬ ਨੂੰ ਜੇ ਬਟਾਲੇ ਆਉਣਗੇ ਵੀ ਭਾਈ ਇਹ ਸਾਨੂੰ ਪੈਸਾ ਧੇਲਾ ਕੋ ਮਿਲਣਾ ਕਿ ਨਹੀਂ ਮਿਲਣਾ ਹੈਗਾ, ਸਾਡੇ ਤੇ ਇਕੱਲਾ ਜ਼ਬਰ ਹੀ ਢਾਉਣਾ ਹੈਗਾ। ਮੁੱਖ ਮੰਤਰੀ ਸਾਹਿਬ, ਜੇ ਜਾਗਰਤ ਕਰਨਾ ਵਾ ਤੇ ਜਾਗਰਤ ਕਰੋ ਵੀ ਤੁਹਾਡੀ ਸਰਕਾਰ ਵੇਲੇ ਮਾਈਨਿੰਗ ਮਾਫੀਆ ਖੁੱਲ੍ਹੇਆਮ ਚੱਲ ਰਿਹਾ ਹੈਗਾ, ਉੱਤੇ ਕੋਈ ਕਾਰਵਾਈ ਨਹੀਂ। ਤੁਸੀਂ ਲੋਕਾਂ ਨੂੰ ਬੋਲਦੇ ਹੋ ਵੀ ਲੋਕੋ ਆਪ ਤਗੜੇ ਹੋ ਕੇ ਜੇ ਮਾਈਨਿੰਗ ਮਾਫੀਆ ਬਚਦਾ ਵਾ ਤੇ ਬਚਾ ਲਓ। ਟਰਾਂਸਪੋਰਟ ਮਾਫੀਆ ਵੀ ਤੁਹਾਡੀ ਸਰਕਾਰ ਵਿੱਚ ਆਮ ਵਾਂਗ ਹੀ ਚੱਲ ਰਿਹਾ ਹੈਗਾ ਵਾ, ਇੱਥੇ ਕੋਈ ਰੋਕ ਟੋਕ ਨਹੀਂ ਹੈਗੀ, ਉਹ ਵੀ ਚੱਲ ਰਿਹਾ। ਤੁਹਾਡਾ ਇਹਦੋਂ ਕਾ ਕੇਬਲ ਮਾਫੀਆ ਵੀ ਐਂ ਹੀ ਚੱਲ ਰਿਹਾ ਹੈਗਾ। ਔਰ ਮੁੱਖ ਮੰਤਰੀ ਸਾਹਿਬ, ਇਹ ਜਾਗਰਤ ਕਰੋ ਵੀ ਹੁਣ ਜਿਹੜਾ ਜ਼ਹਿਰੀਲੀ ਸ਼ਰਾਬ ਨਾਲ ਜਿਵੇਂ ਮਜੀਠੇ ਵਿੱਚ ਆਮ ਜਨਤਾ ਲੋਕ ਮਾਰੇ ਗਏ, ਇਸ ਤਰੀਕੇ ਨਾਲ ਜ਼ਹਿਰੀਲੇ ਪਾਣੀ ਨਾਲ ਪੰਜਾਬ ਦੇ ਲੋਕ ਮਰਨਗੇ। ਕਿਉਂਕਿ ਤੁਸੀਂ ਇਹ ਦੱਸੋ ਵੀ ਮੈਂ ਕੇਂਦਰ ਨਾਲ ਰਲ ਕੇ ਪੰਜਾਬ ਦੀ ਵਿਧਾਨ ਸਭਾ 'ਚ ਕਾਨੂੰਨ ਪਾਸ ਕਰਤਾ, ਪਾਣੀ ਪ੍ਰਦੂਸ਼ਣ ਰੋਕਥਾਮ ਤੇ ਨਿਯੰਤਰਣ ਸੋਧ ਬਿੱਲ 2024, ਵੀ ਹੁਣ ਜਿਹੜੇ ਪਾਣੀ ਦੇ ਵਿੱਚ ਕੈਮੀਕਲ ਰਲਾਉਣਗੇ ਉਹਨਾਂ ਤੇ ਕੋਈ ਸਜ਼ਾ ਨਹੀਂ ਹੋਊਗੀ, ਕੱਲਾ ਉਹਨਾਂ ਨੂੰ ਵਿੱਤੀਏ ਜੁਰਮਾਨਾ ਹੀ ਪਾਇਆ ਜਾਊਗਾ। ਇਸ ਗੱਲ ਲਈ ਤੁਹਾਨੂੰ ਜਾਗਰਤ ਕਰਨਾ ਚਾਹੀਦਾ, ਲੋਕਾਂ ਨੂੰ ਜਾਗਰਤ ਹੋਣਾ ਚਾਹੀਦਾ, ਫਿਰ ਤੁਹਾਨੂੰ ਕੁਝ ਹੋਣ ਵਾਲਾ ਨਹੀਂ। ਤੇ ਤੁਹਾਡਾ ਮਾਈਨਿੰਗ ਮਾਫੀਆ ਜਿਹਨੇ ਕੱਲ ਪੱਟੀ 'ਚ ਲੱਗੇ ਧਰਨੇ ਨੂੰ ਜਿਹੜਾ ਨਜਾਇਜ਼ ਉੱਥੇ ਚੱਲ ਰਿਹਾ, ਮਾਈਨਿੰਗ ਦੇ ਗੁੰਡਿਆਂ ਨੇ ਪੁਲਿਸ ਦੀ ਹਾਜ਼ਰੀ ਵਿੱਚ ਕਿਸਾਨ ਕੁੱਟੇ ਨੇ, ਕੱਲ ਗ੍ਰਿਫਤਾਰੀਆਂ ਹੈਗੀਆਂ, ਇਹਦੀ ਵੀ ਇਨਕੁਆਇਰੀ ਕਰ ਲਿਓ। ਤਾਂ ਮੈਨੂੰ ਲੱਗਦਾ ਨਸ਼ਿਆਂ ਵਿਰੁੱਧ ਜਾਗਰਤੀ ਮੁਹਿੰਮ ਨਹੀਂ ਹੈਗੀ ਤੁਹਾਡੀ, ਔਰ ਤੁਸੀਂ ਨਸ਼ਾ ਤੁਹਾਡੀ ਸਰਕਾਰ ਵੇਲੇ ਤੁਹਾਡੇ ਨੱਕ ਥੱਲੇ ਵਿਕ ਰਿਹਾ 3.5 ਸਾਲਾਂ 'ਚ। ਜੇ ਤੁਸੀਂ ਪੰਜਾਬੀਆਂ ਲਈ ਕੁਝ ਨਹੀਂ ਕਰ ਪਾਏ ਤੇ ਅੱਗੇ ਵੀ ਕੁਝ ਕਰਨ ਦੀ ਗੁੰਜਾਇਸ਼ ਸਾਨੂੰ ਲੱਗਦੀ ਨਹੀਂ ਵੀ ਹੈਗੀ।